<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 7:08। ਦੇਖ ਸਕਦੇ ਹੋ ਜੀ। ਤੇ ਇਸ ਟਾਈਮ ਹੈਗੇ ਆਪਾਂ ਅੰਬਾਲੇ। ਚੱਲ ਪਏ ਸੀਗੇ ਘਰੋਂ, ਹੁਣ ਖਾਲੀ ਕਰਕੇ ਆਨੇ ਆ ਗੱਡੀ। ਤੇ ਪੰਪ ਤੇ ਪਹੁੰਚਣ ਵਾਲੇ ਆ, ਪਹੁੰਚਣ ਵਾਲੇ ਕਾ ਪਹੁੰਚ ਗਏ ਬਸ, ਜਿੱਥੇ ਤੇਲ ਪਵਾਉਂਦੇ ਆਪਾਂ। ਤੇ ਅੱਜ ਜਾਵਾਂਗੇ ਰਾਜਪੁਰਾ ਹੋ ਕੇ, ਟੂਲ ਟੈਕਸ ਕਟਾ ਕੇ ਆ ਕੇ ਪਵਾਵਾਂਗੇ ਬਾਊ ਜੀ ਤੇਲ। ਤੇ ਕਿਉਂਕਿ ਤੇਲ ਹਲੇ ਹੈਗਾ ਆਪਣੇ ਕੋਲ। ਤੇ ਟੂਲ ਟੈਕਸ ਵੀ ਦੇਖੋ ਹੁਣ ਕਿੰਨੇ ਦਾ ਕੱਟਦਾ, ਹੁਣ ਤਾਂ ਮਹਿੰਗਾ ਹੋ ਗਿਆ ਹੋਣਾ ਕਿਉਂਕਿ ਇੰਨੀ ਦੇਰ ਬੰਦ ਰਿਹਾ ਟੋਲ, ਫਰਕ ਤਾਂ ਪੈਣਾ ਹੀ ਹੈ। ਦੇਖਦੇ ਹਾਂ ਚਲੋ ਕਿਆ ਭਾਅ ਵਿਕਦੀ ਹੈ। ਨਾ ਵੀ 2078 ਰੁਪਏ ਦੇ ਅਕਾਊਂਟ 'ਚ। ਤੇ ਉਹ ਕਹਿੰਦਾ ਵਜਨ ਕਿੰਨਾ? ਮੈਂ ਕਿਹਾ ਵਜਨ ਹੱਟ ਲੋਕਲ ਆ ਮੈਂ। ਕਹਿੰਦਾ ਕੋਈ ਨਹੀਂ ਬਾਈ, ਕਹਿੰਦਾ ਮੈਂ ਵੀ ਕਹਿੰਦਾ ਲੋਕਲ ਆ। ਜਦੇ ਚੱਕ ਲਿਆ ਡੰਡਾ ਆ। ਚੱਲ ਆਪਣੇ ਕੋਲ ਕਿਹੜਾ ਓਵਰਵੇਟ ਹੈ ਤਾਂ ਅੰਡਰਵੇਟ ਇਹਦਾ। 29.5 ਟਨ ਵਜਨ ਹੈ ਆਪਣੇ ਕੋਲ। ਲੈ ਆਈ ਮਾਮਾ, ਮੈਂ ਕਹਾਂ 2 ਸਾਲ 3 ਸਾਲ ਬਾਅਦ ਇਹ ਟੱਪਣ ਲੱਗੀ ਹੋਣੀ ਗੱਡੀ। ਆਹ ਤਾਂ ਪਹਿਲੀ ਵਾਰ ਹੀ ਟੱਪਣ ਲੱਗੀ ਹੈ ਇੱਧਰ ਉਰੇ ਨੂੰ। ਹਾਂ ਵੀ ਬਾਰਡਰ ਤੇ ਪਹੁੰਚ ਗਏ, ਬਾਰਡਰ ਤੇ। ਮੈਂ ਕਿਹਾ ਤੇ ਵੀ 2-3 ਸਾਲ ਬਾਅਦ, ਸਾਲ ਤਾਂ ਗੱਡੀ ਨੂੰ ਲਿਆਏ ਨੂੰ ਹੋਇਆ। ਗਲਤੀ ਸੇ ਭੁਲੇਖਾ ਲੱਗ ਗਿਆ ਤਾ। ਤੇ ਚਲੋ ਚੱਲਦੇ ਆ ਹੁਣ। ਹੈਂ? ਹਾਂ, ਘਰਾਂ ਦੇ ਆਏ ਆ ਨਾ, ਬੌਂਦਲੇ ਫਿਰਦੇ ਆ। ਹੁਣ ਕੱਲ ਪਾਰਟੀ ਵਾਲੇ ਦਾ ਫੋਨ ਆਇਆ ਤਾ, ਕਹਿੰਦਾ ਬੱਦੀ ਲੈ ਜਾ। ਮੈਂ ਕਿਹਾ ਖਰਚਾ ਦੇ ਦੇ, ਲੈ ਜਾਣਾ। ਕਹਿੰਦਾ ਹਾਂ ਹਾਂ ਖਰਚਾ ਦਊਂਗਾ। ਮੈਂ ਕਿਹਾ ਕਿੰਨਾ? ਕਹਿੰਦਾ 150 ਰੁਪਏ ਟਨ। ਮੈਂ ਕਿਹਾ 150 ਰੁਪਏ ਟਨ?
ਕਹਿੰਦਾ ਹਾਂ, 150 ਰੁਪਏ ਟਨ ਦੇ ਹਿਸਾਬ ਨਾਲ ਬਣਦੇ 4500 ਰੁਪਏ। ਮੈਂ ਕਿਹਾ ਉਸਤਾਦ ਜੀ, ਆਪਣਾ ਉਰੀ ਗੋਬਿੰਦਗੜ੍ਹੇ ਪਾਲਟੀ ਕਰਾ ਲਓ। ਮੈਂ ਕਿਹਾ ਤੁਹਾਨੂੰ ਵਾਰਾ ਨਹੀਂ ਖਾਣਾ ਸਾਡਾ ਰੇਟ। ਕਹਿੰਦਾ ਕਿੰਨੇ ਪੈਸੇ ਲਊਂਗਾ? ਮੈਂ ਕਿਹਾ 15,000 ਰੁਪਈਆ ਦੇ ਦੇ ਇੱਥੋਂ ਬੱਦੀ ਲੈ ਕੇ ਜਾਣ ਦਾ। ਕਹਿੰਦਾ, ਮੈਂ ਕਿਹਾ ਤਿੰਨ ਤਾਂ ਮੇਰੇ ਟੂਲ ਲੱਗ ਜਾਣੇ। ਔਰ ਹੈਰ ਵੀ ਟੂਲ ਵੀ ਐਨ ਝੋਟੇ ਦੇ ਸਿਰ ਵਰਗੇ ਆ, ਹਿਮਾਚਲ ਦੀ ਐਂਟਰੀ ਵਾਲਾ 1200 ਰੁਪਈਏ ਦਾ ਲੱਗਦਾ ਮੇਰੇ ਖਿਆਲ ਇਹਦਾ, 14 ਟਾਇਰੀ ਦਾ। 100-200 ਘੱਟ ਵੱਧ ਹੋ ਸਕਦਾ। ਤੇ ਖੰਨਾ ਹੈਗਾ 57 ਕਿਲੋਮੀਟਰ। ਤੇ ਗੋਬਿੰਦਗੜ੍ਹ ਸਮਝ ਆਪਾਂ ਨੂੰ ਇੱਥੋਂ 40 ਕਿਲੋਮੀਟਰ, ਸਰਹੰਦ 45 ਕਿਲੋਮੀਟਰ ਹੋਣਾ ਗੋਬਿੰਦਗੜ੍ਹ ਅੰਬਾਲੇ ਤੋਂ, ਹੈਂ। ਫਿਰ ਬੱਦੀ ਪੈਣਾ ਤਾਂ 100 ਕਿਲੋਮੀਟਰ। ਫਿਰ 4500 ਰੁਪਏ ਖਰਚਾ ਕਿਹੜੇ ਹਿਸਾਬ ਨਾਲ ਦੇ ਰਿਹਾ ਤਾ ਉਹ? ਹਾਂਜੀ ਮਿੱਤਰੋ, ਰਾਜਪੁਰੇ ਪਹੁੰਚ ਗਏ। ਤੇ ਕੱਲ ਨਾ ਪਤਾ ਨਹੀਂ ਯਾਰ ਕਿਹਦਾ ਫੋਨ ਆਇਆ ਤਾ ਕਿਸੇ ਦਾ, ਯਾਰ ਮੇਰੇ ਦਿਮਾਗ ਚੋਂ ਨਿਕਲ ਗਿਆ। ਫੋਨ ਆਇਆ, ਕਹਿੰਦਾ ਬਾਈ ਮੈਂ ਸੁਣਿਆ ਵੀ ਇੱਥੇ ਬਾਰਡਰ ਤੇ ਨਾ ਮਿਲਟਰੀ ਓ ਮਿਲਟਰੀ ਖੜੀ ਐ। ਹੈਂ, ਆ ਹੁਣ ਅਸੀਂ ਲੰਘ ਕੇ ਆਏ ਆ। ਆ ਪੁਲਿਸ ਵਾਲੇ ਤਾਂ ਅੱਗੇ ਵੀ ਹੁੰਨੇ ਹੀ ਆ ਉੱਥੇ, ਜਿੰਨੇ ਕੁ ਪੁਲਿਸ ਵਾਲੇ ਅੱਗੇ ਹੁੰਨੇ ਆ ਓਨੇ ਕੁ ਹੁਣ ਤੇ। ਹਮਾਰਾ ਪਾਪਾ ਰਾਤ ਕਰਾ ਹਲਚਲ ਹੋ ਗਈ, ਕਹਿੰਦਾ ਗੁਰਦੇਵ ਸ਼ੁਰੂ। ਉਹ ਮੈਂ ਕਿਹਾ ਤੈਨੂੰ ਕਿਹਨੇ ਕਹਿਤਾ? ਕਹਿੰਦਾ ਉਹਦੇ ਕੇ ਖਬਰਾਂ ਮੈਂ ਦਿਖਾ ਰਹੇ। ਉਹ ਮੈਂ ਕਿਹਾ ਖਬਰਾਂ ਕੀ ਨਾ ਉਹ ਕਰ ਤੂੰ, ਮੈਂ ਕਿਹਾ ਇਹ ਤਾਂ ਅੱਧ ਮੈਂ ਝੂਠੀਆਂ ਦਿਖਾਈ ਜਾਂ ਵੀ ਕੋਈ ਉਹ ਨਹੀਂ ਹਲਚਲ ਹੋਈ, ਵੀ ਚੱਲ ਮਾੜੀ ਮੋਟੀ ਹੋਈ ਆ ਉਧਰ ਪੁੰਛ ਏਰੀਏ ਮਾ, ਵੀ ਕਹਾ ਚੰਡੀਗੜ੍ਹ ਮਾ ਵੀ ਬੰਬ ਸਿੱਟ ਦਿਆ। ਮੈਂ ਕਿਹਾ ਤੂੰ ਖਬਰਾਂ ਨਾ ਦੇਖ, ਵੀ ਆਪਣਾ ਹੋਰ ਕੋਈ ਗੁਰਬਾਣੀ ਵਾਲਾ ਚੈਨਲ ਲਾ ਲੈ, ਮੈਂ ਕਿਹਾ ਤੂੰ।
ਯਾਰ ਉਹ ਮੈਨੂੰ ਕਹਿੰਦਾ ਪੈਸਾ ਪੈਣਾ ਦੇਖਾ ਹਲਚਲ ਕਿੰਨੀ ਹੋਈ ਹੋਈ।
ਆ ਸਵੇਰੇ ਵੀ ਖਬਰਾਂ ਲਾਈ ਬੈਠਾ ਦਾ ਨਹੀਂ ਸੱਜ ਰਹੀ।
ਯਾਰ ਦੇਖ ਤਾਂ ਤਿਆਰ ਹੋ ਗਏ, ਤਿਆਰ ਹੋਣੇ ਨੂੰ ਵਿਆਹ ਚੱਲ।
ਉਹ ਮੈਂ ਕਿਹਾ ਨਹੀਂ, ਮੈਂ ਕਿਹਾ ਤੂੰ ਆਪਣਾ ਖਬਰਾਂ ਵਾਲੇ ਚੈਨਲ ਰਹਿਣ ਦੇ। ਹੁਣ ਜਿਹੜੇ ਬਜ਼ੁਰਗ ਆ ਹਨਾ, ਉਹਨਾਂ ਨੂੰ ਨਹੀਂ ਉਹ ਪਤਾ ਲੱਗਦਾ ਵੀ ਕਿਹੜੀ ਖਬਰ ਸੱਚੀ ਹੈ, ਕਿਹੜੀ ਝੂਠੀ ਹੈ। ਹੁਣ ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦਿਓ ਜਿਹੜੇ ਏਰੀਏ ਚੰਡੀਗੜ੍ਹ ਏਰੀਏ ਦੇ ਬੰਦੇ ਆ ਵੀ ਹਾਂ ਉੱਥੇ ਹੋਈ ਆ ਕੋਈ ਹਲਚਲ ਕਿ ਨਹੀਂ। ਵੀ ਬੰਬ ਬੁੰਬ ਕਹਿੰਦੇ ਮਸਾਇਲ ਸਿੱਟੀ ਦੀ ਕਹਿੰਦੇ ਉੱਪਰ ਹੀ ਖਤਮ ਕਰਤੀ। ਹਾਂ
ਉਧਰ ਹੀ ਹੋ ਪਿਆ ਉਧਰ
ਆਹ ਦੇਖੋ ਬਾਈ, ਇੱਧਰ ਦਿਖਿਆ ਹੀ ਨਹੀਂ ਵਿਚਾਰੇ ਨੂੰ, ਇਹਨੂੰ ਮੈਨੂੰ ਲੱਗਦਾ ਰਾਤ ਨੂੰ ਬਚ ਗਿਆ।
ਲੱਗੀ ਵੀ ਹੈ ਗੱਡੀ।
ਅੱਗੇ ਉਹ ਪਿਆ ਦਾ ਪਿੱਲਰ, ਇਹ ਉਹ ਮਨੀ ਦੀਦੀ ਕੇ ਸਾਰੇ ਆ ਇੱਧਰ। ਹਾਂ ਇਹ ਉਹ ਗੇਟ ਲੱਗਿਆ ਹੋਇਆ ਜਿਹੜਾ ਅੰਦਰ ਆ ਢਾਬਾ ਨੀ ਗਾ। ਉਰੇ ਵੀ ਹੋ ਗਿਆ ਕੁਛ, ਮੈਨੂੰ ਲੱਗਦਾ ਬੱਸ ਵਾਲਿਆਂ ਨੇ ਟੈਕਸੀ ਵਾਲਿਆਂ ਦੀ ਸਾਈਡ ਸੂਡ ਦੱਬਤੀ ਹੋਣੀ। ਇਹ ਤਿੰਨੇ ਇਕੱਠੀਆਂ ਟੈਕਸੀਆਂ, ਬੱਸ ਵਾਲਾ ਘੇਰ ਲਿਆ। ਹੁਣ ਆਪਾਂ ਨੂੰ ਪਾਸ ਕਰਕੇ ਤਾਂ ਆਈਆਂ ਦੀਆਂ ਹੁਣੇ ਆ।
ਵਾਹ, ਦੋ ਤਿੰਨ ਟਰੱਕ।
ਨਾ ਬਈ ਮਿੱਤਰੋ, ਗੋਬਿੰਦਗੜ੍ਹ ਪਹੁੰਚ ਗਏ ਤੇ ਬਿਮਲ ਕੰਡੇ ਵਾਲੀ ਲਾਈਨ ਚ ਲਾਤੀ ਗੱਡੀ। ਤੇ ਹੁਣ ਕਰਦੇ ਆ ਹਰਮਨ ਨੂੰ ਫੋਨ। ਹਰਮਨ ਨੂੰ ਫੋਨ ਕਰਕੇ ਪੁੱਛਦੇ ਆ ਵੀ ਪਹਿਲਾਂ ਤਾਂ ਉਰੇ ਪਰਚੀ ਜੀ ਕੱਟਦੇ ਹੁੰਦੇ ਤੇ 300 ਰੁਪਏ ਦੀ, ਵੀ ਹੁਣ ਕੱਟਦੇ ਆ ਕਿ ਨਹੀਂ।
ਉਹ ਹੁਣ ਸੇਵਾ ਪਾਣੀ ਤੇ ਚਾਹ ਪਾਣੀ ਵਾਲਾ ਵੀ ਲੱਗਦਾ ਸੀ ਹੋਣਾ ਨੀ।
ਲਓ ਜੀ ਮਿੱਤਰੋ, ਬਹੁਤ ਸੇਵਾ ਹੀ ਸੇਵਾ। ਆਪਾਂ ਸੀਗੇ ਬੈਠੇ, ਸਾਨੂੰ ਆਇਆ ਸੀਗਾ ਗੁਰਚਰਨ ਬਾਈ ਦਾ ਫੋਨ ਤੇ ਬਾਈ ਮਿਲਿਆ ਆਪਾਂ ਨੂੰ। ਬਾਈ ਦੀ ਗੱਡੀ ਖਿੱਚੀ ਵੀ ਦੀ ਉਧਰ ਦੇ ਤੇ ਆਹ ਖੜੀ ਹੈ ਗੱਡੀ ਇੱਧਰ ਸਾਹਮਣੇ।
ਤੇ ਬਾਈ ਆਪਾਂ ਨੂੰ ਮਿਲਿਆ ਸੀਗਾ ਜਦ ਆਪਾਂ ਨੇ ਆਹ ਪੱਖਾ ਲਵਾਇਆ ਸੀਗਾ, ਹਨਾ?
ਕਿੱਥੇ ਮਾਲਕਾਪੁਰ?
ਮਲਕਾਪੁਰ। ਮਲਕਾਪੁਰ ਮਿਲਿਆ ਸੀਗਾ ਤੇ ਉਸ ਤੋਂ ਬਾਅਦ ਅੱਜ ਮਿਲਿਆ, ਹਨਾ? ਹੋਰ ਸੁਣਾ, ਠੀਕ ਠਾਕ? ਸਿਹਤਾਂ ਓਕੇ ਰਿਪੋਰਟਾਂ? ਕਿਆ ਸੇਵਾ ਕਰੀਏ ਤੇਰੀ?
ਮਿਲ ਲਿਆ ਬਸ।
ਹੈਂ?
ਮਿਲ ਲਿਆ ਬਸ।
ਠੀਕ ਆ। ਤੇ ਚਲੋ ਬਾਈ, ਕਰਦੇ ਆ ਗੱਲਾਂ। ਹੈਂ?
ਗੱਡੀ ਤਾਂ ਤੇਰੀ ਦੂਰੋਂ ਪਛਾਣ ਹੋ ਜਾਂਦੀ ਆ।
ਹਾਂ। ਤੇ ਪਹਿਲਾਂ ਹੁਣ ਹਰਮਨ ਨੂੰ ਕੀਤਾ ਸੀਗਾ ਮੈਂ ਫੋਨ, ਉਹ ਕਹਿੰਦਾ ਵੀ ਉਹ ਪੁਲਿਸ ਵਾਲੇ ਸਵੇਰੇ ਸਵੇਰੇ ਆਉਂਦੇ ਆ ਉਰੇ, ਵੀ ਉਸ ਤੋਂ ਬਾਅਦ ਨਹੀਂ ਆਉਂਦੇ ਹੈਗੇ। ਸਵੇਰੇ ਸਵੇਰੇ ਲੈ ਕੇ ਜਾਂਦੇ ਆ ਉਹ 300 ਰੁਪਈਆ, ਵੀ ਹੁਣ ਕੋਈ ਚੱਕਰ ਨਹੀਂ ਹੈਗਾ। ਤੇ ਹੁਣ ਅਸੀਂ ਕਰਦੇ ਆ ਗੱਲਾਂ ਬਾਤਾਂ, ਫੇਰ ਮਿਲਦੇ ਆ ਤੁਹਾਨੂੰ। ਹੈਂ? ਉਰੇ ਨਹੀਂ ਹੈਗਾ, ਉਧਰ ਆ। ਆਏ ਬਾਈ ਦੀ ਗੱਡੀ, ਸਿੱਧੂ ਰੋਡਵੇਜ਼। ਹਾਂ, ਕਿੱਥੇ ਦਾ ਮਾਲ ਆ ਤੇਰੇ ਕੋਲ?
ਸ਼ੰਭੂ।
ਸ਼ੰਭੂ। ਅੱਜ ਹੈਂ?
ਕਾਫੀ ਗੱਡੀਆਂ ਇਹਦੇ ਨਾਲ ਦੀਆਂ ਮਗਰ ਆਂਦੀਆਂ ਅਜੇ, ਪੰਜ ਸੱਤ ਛੇ ਗੱਡੀਆਂ।
ਅੱਛਾ।
ਮੁੱਲ ਨਹੀਂ ਚੱਲਦੀਆਂ, ਪੱਕੇ ਆਈਦਾ ਸੀ।
ਤੇ ਹੁਣ ਉਹ ਪਰਲੇ ਪਾਸੇ ਹੋਊਗਾ ਚਾਹ ਵਾਲਾ, ਉੱਧਰ ਪੀ ਕੇ ਆਨੇ ਆ। ਇੱਧਰ ਤਾਂ ਹੈ ਨਹੀਂ ਕੋਈ, ਉਹ ਸਾਈਕਲ ਸਟੈਂਡ ਸੀਗਾ, ਮੈਨੂੰ ਲੱਗਿਆ ਕੋਈ ਚਾਹ ਵਾਲਾ ਹੈਗਾ।
ਜਦੋਂ ਤੁਹਾਨੂੰ ਪਿਛਲੀ ਵਾਰੀ ਮਿਲਿਆ ਸੀ, ਮੇਰਾ ਮੁੰਡਾ ਵੀ ਤੁਹਾਡਾ ਫੈਨ ਹੈ, ਹਜੇ 4 ਸਾਲਾਂ ਦਾ ਆ।
ਹਾਂ। ਅੱਛਾ।
ਤੂੰ ਉਹ ਭੰਗੂ ਅੰਕਲ ਨਾਲ ਕੱਲਾ ਤੂੰ ਮਿਲਦਾ, ਮੈਨੂੰ ਨਹੀਂ ਮਿਲਾਇਆ ਕਹਿੰਦਾ। ਮੈਂ ਕਿਹਾ ਦੱਸ ਤੈਨੂੰ ਮੈਂ ਕਿੱਦਾਂ ਮਿਲਾ ਦਿੰਦਾ।
ਕਹਿੰਦਾ ਗੱਡੀ ਤੇ ਮਿਲ ਗਿਆ ਕਹਿੰਦੇ।
ਆਹ ਗੱਡੀ ਦੀ ਉਹਨੂੰ ਪਛਾਣ ਹੈ, ਜਦੋਂ ਬਲੌਗ ਆਉਂਦਾ ਤੁਹਾਡੀ ਫੋਟੋ ਆ ਰਹੀ ਗੱਡੀ ਦੀ।
ਹਾਂ।
ਗੱਡੀ 'ਚ ਕੱਢ ਲੈਂਦਾ ਉਹ। ਡੈਡੀ ਨੂੰ ਵੀ।
ਕੀ ਨਾਂ ਇਹਦਾ? ਅਰਮਾਨ।
ਅਰਮਾਨ ਬੈਂਸ।
ਅਰਮਾਨ ਬੈਂਸ ਨਾਂ ਆ ਭਾਈ ਮੁੰਡੇ ਦਾ ਇਹਦੇ ਦਾ। ਓਏ ਮਿੱਤਰੋ, ਬਾਈ ਤਾਂ ਗਿਆ ਤੇ ਇੱਧਰ ਆ ਗਿਆ ਹਰਮਨ ਆਪਣੇ ਕੋਲ। ਕੈਮਰਾ ਕਾਹਤੇ ਧੁੰਦਲਾ ਹੋਇਆ ਵਾ? ਕੈਮਰਾਮੈਨ ਜਲਦੀ ਫੋਕਸ ਕਰੇ। ਆਹ ਫੰਕਸ਼ਨ ਤਾਂ ਅੱਜ ਦੇਖਿਆ ਮੈਂ। ਆ ਦੇਖੀ। ਹਾਂ, ਹੁਣ ਆਇਆ। ਹੋਰ ਫਿਰ?
ਵਧੀਆ।
ਹੋਰ ਬਾਈ, ਠੀਕ ਹੈ? ਇਹ ਬਾਈ ਮੈਂ ਪਹਿਲੀ ਵਾਰ ਦੇਖਿਆ ਅੱਜ।
ਇਹ ਉਹਦਾ ਸੂਰਿਆ ਦਾ ਭਾਈ।
ਅੱਛਾ। ਠੀਕ ਹੈ।
ਡੈਡੀ ਦੇਖਦਾ ਵਲੌਗ ਤੁਹਾਡੇ।
ਠੀਕ ਹੈ, ਠੀਕ ਹੈ। ਬਾਈ ਦਾ ਐਂ ਬਣਿਆ ਵਾ ਜਿਵੇਂ ਬਾਹਰ ਤੇ ਆਇਆ ਵਾ ਹੁੰਦਾ ਹਨਾ।
ਤੇ ਚਲੋ ਬਾਈ, ਕਰਦੇ ਆਂ ਜੀ ਗੱਲਾਂ ਬਾਤਾਂ ਤੇ ਮਿਲਦੇ ਆ ਤੁਹਾਨੂੰ। ਹਲੇ ਪਾਰਟੀ ਵਾਲੇ ਨੂੰ ਫੋਨ ਕਰਤਾ ਸੀ, ਉਹ ਕਹਿੰਦਾ ਕੋਈ ਨਹੀਂ, ਖੜੋ ਲਾਈਨ 'ਚ, ਕਹਿੰਦਾ ਫਿਰ ਦੱਸਦਾ ਕਿੱਧਰ ਜਾਣਾ। ਆ ਬਾਈ, ਬਾਈ ਆਏ, ਬਾਈ ਲੰਘਣ ਲੱਗੇ ਸੀਗੇ। ਬਾਈ ਇਹਨਾਂ ਦਾ ਟਰੈਕਟਰ ਖੜਿਆ ਉਹ ਸਾਹਮਣੇ, ਫਤਿਹਗੜ੍ਹ ਸਾਹਿਬ ਦੀ ਕਣਕ ਲੱਦੀ ਵੀ ਆ ਬਾਈ ਇਹਨਾਂ ਨੇ। ਤੇ ਬਾਈ ਕਹਿੰਦੇ ਵੀ ਫੋਟੋ ਕਰਾਣੀ ਸੀਗੀ। ਕੀ ਨਾਮ ਬਾਈਆਂ ਦਾ?
ਮੇਰਾ ਵੀਰੇ ਹਰਪ੍ਰੀਤ ਆ, ਉਹਦਾ ਗੁਰਕਰਨ।
ਉਹਦਾ ਗੁਰਕਰਨ, ਠੀਕ ਆ। ਤੇ ਪਿੰਡ?
ਪਿੰਡ ਮੇਰਾ ਧਮੋਟ ਵੀਰੇ, ਉਹਦਾ ਬਵਾਣੀ।
ਤੁਹਾਡਾ ਧਮੋਟ, ਉਹਦਾ ਗਵਾਣੀ। ਲੈ ਬਾਈਆਂ ਨਾਲ ਫੋਟੋ ਕਰਾ ਲਈਏ।
ਆ ਜਾ ਵੀਰੇ, ਫੋਟੋ ਕਰਾ।
ਹਾਂਜੀ ਮਿੱਤਰੋ, ਟਾਈਮ ਹੋ ਗਿਆ 10 ਵੱਜ ਗਏ 35 ਮਿੰਟ। ਤੇ ਇੱਧਰ ਮਿਲੋ ਸਾਡੇ ਬਾਈ ਨੂੰ। ਕੀ ਨਾਂ ਤੇਰਾ? ਹੈ ਮਨਪ੍ਰੀਤ। ਤੇ ਇਹਦੀ ਮੈਂ ਵੀਡੀਓ ਕੱਢ ਕੇ ਨਾ ਫੇਰ ਲਾਉਂਗਾ। ਔਰ ਇਹ ਮੈਨੂੰ ਮਿਲਣ ਆਇਆ ਤਾ ਇਹ ਅੱਜ ਤੇ ਜਦੋਂ ਵਲੌਗ ਸ਼ੁਰੂ ਹੀ ਕੀਤੇ ਸੀਗੇ ਮੈਂ, ਘੋੜਾ ਸੀਗਾ ਉਦੋਂ। ਉਸ ਤੋਂ ਬਾਅਦ ਅੱਜ ਆਇਆ, 11ਵੀਂ 'ਚ ਹੋ ਗਿਆ। ਤੇ ਆਹ ਰਿਸ਼ਤੇਦਾਰੀ ਵੀ ਪੈਂਦੀ ਇਹਦੇ ਨਾਲ। ਤੇ ਤੂੰ ਦੱਸ ਬਈ, ਕਿਹੜੀ ਕਲਾਸ 'ਚ ਆ? ਪੰਜਵੀਂ 'ਚ? ਫਿਫਥ ਕਲਾਸ 'ਚ ਆ। ਕਿਹੜੇ ਸਕੂਲ 'ਚ?
ਸੰਤ ਸੰਤ
ਹੈ? ਸੰਤ ਫਰੀਦ। ਠੀਕ ਆ। ਤੇ ਹੁਣ ਛੁੱਟੀਆਂ ਹੋਈ ਵੀਆਂ?
ਹਾਂਜੀ।
ਲੜਾਈ ਕਰਕੇ ਛੁੱਟੀਆਂ ਹੋ ਗਈਆਂ। ਤੇ ਲੈ ਕੇ ਆਏ ਇੱਧਰ ਸਮਾਨ। ਮੈਂ ਕਿਹਾ ਹੁਣੇ ਅਸੀਂ ਪਰੌਂਠੇ ਖਾ ਕੇ ਹਟੇ। ਸਮਾਨ ਦੇ ਕਿੰਨਾ ਲਏ। ਚਲੋ ਰੋਕ ਕੇ ਖਾ ਲਾਂਗੇ ਇਹਨਾਂ ਨੂੰ ਹਲੇ। ਮੈਂ ਮਾਮਾ ਹਾਰਨ ਮਾਰੀ ਜਾਂਦਾ। ਮੈਂ ਮਾਮੇ ਨੂੰ ਕਿਹਾ, ਮੈਂ ਕਿਹਾ ਮਾਮਾ ਵੀ ਪਰੌਂਠੇ ਖਾ ਲੈਂਦੇ ਆ, ਵੀ ਕਿਆ ਪਤਾ ਮੈਂ ਕਿਹਾ ਕਿਹੜੀ ਫੈਕਟਰੀ ਭੇਜ ਦੇਣਾ ਉਹਨਾਂ ਨੇ, ਵੀ ਉੱਧਰ ਰੋਟੀ ਰੂਟੀ ਹੋਣੀ ਕਿ ਨਹੀਂ।
ਉੱਧਰ ਗਏ ਵੀ ਇੱਕ ਦਿਨ ਪਾਣੀ ਵੀ ਨਹੀਂ ਮਿਲਿਆ, ਬਹੁਤ ਔਖਾ ਵੀ ਗਰਮ ਮਿਲਿਆ ਪਾਣੀ।
ਮਾਮਾ ਕਹਿੰਦਾ ਪਾਣੀ ਵੀ ਨਹੀਂ ਮਿਲਿਆ।
ਰੋਡ ਕਿਲੇ ਦੇ ਅੱਗੇ ਗਏ ਵੇ ਤੇ।
ਤੇ ਹੋਰ ਹੁਣ ਕਿਆ ਸੇਵਾ ਕਰੀਏ ਤੁਹਾਡੀ, ਕਿਆ ਖਾਣਾ ਪੀਣਾ?
ਤੁਸੀਂ ਦੱਸੋ, ਤੁਸੀਂ ਸਾਡੇ ਕੋਲ ਆਏ ਹੋ, ਰਿਸ਼ਤੇਦਾਰ ਤੁਸੀਂ ਹੋ।
ਹਾਂ, ਨਾ ਨਾ, ਸੇਵਾ ਹੀ ਸੇਵਾ ਯਾਰ, ਤੁਸੀਂ ਮਿਲ ਲਏ। ਲਓ ਵੀ ਮਿੱਤਰੋ, ਆ ਬਣਾਉਂਦਾ ਬਾਈ ਆਹ ਘੋੜਾ। ਇਹਦੇ ਟਰੱਕ ਲਵਰ 0191 ਦੀ ਆਈਡੀ ਹੈ ਨਾ, ਕਾਰਡਬੋਰਡ ਦਾ ਬਣਾਇਆ।
ਆਪਣੀ ਗੱਡੀ ਵੀ ਆਉਣ ਵਾਲੀ ਆ
ਇਹ ਕਹਿੰਦਾ ਤੁਹਾਡੀ ਵੀ ਬਣਾਉਣੀ ਆ ਕਹਿੰਦਾ ਗੱਡੀ। ਕਿਉਂ ਬਈ, ਇਹ ਨਹੀਂ ਬਣਨ ਦਿੰਦਾ ਗੱਡੀ ਬਾਈ ਮੇਰੀ। ਤੇ ਇਹਨੂੰ ਫੋਲੋ ਕਰੋ ਬਾਈ ਸਾਰੇ, ਆ ਟਰੱਕ ਲਵਰ 0191। ਇਹ ਬੰਦੇ ਨੇ ਸ਼ੌਂਕ ਨਾਲ ਬਣਾਈ। ਇਹਦੀ ਦੂਜੀ ਆਈਡੀ ਹੈ ਸੁੱਖ। ਸੁੱਖ ਕਿੰਨੀ ਆ? ਆਹ 0091।
0091।
ਇਹ ਸਾਰੇ ਆ ਪੂਰੀ ਯਕੀਨੀ ਲਾਈ ਵੀ ਬੱਟੂ ਨੇ, ਝੰਡੇ ਝੁੰਡੇ ਬਣਾ ਕੇ ਲਾ ਕੇ ਆ ਸਾਰਾ ਸਕੈਚ ਨਾਲ ਉਹ ਕਰਿਆ ਵਾ, ਪੂਰਾ ਘੋੜਾ ਬਣਾਇਆ ਵਾ। ਲਓ ਵੀ ਮਿੱਤਰੋ, ਟਾਈਮ ਹੋ ਗਿਆ 12 ਵੱਜ ਕੇ 12 ਮਿੰਟ ਉਰੇ ਤੇ ਅਸ਼ਵਨੀ ਆਇਆ। ਅਸ਼ਵਨੀ, ਦੱਸ ਕਿਆ ਹੋਇਆ ਤੇਰੇ ਨਾਲ?
ਹਾਂਜੀ। ਬਾਰਡਰ ਤੇ ਆ ਕਿ ਪਿੱਛੇ?
ਨਾ ਨਾ, ਉਹ ਪਿੱਛੇ ਆ ਅੱਗ ਵਾਲੀ।
ਗੱਡੀ ਦੇ ਉਹ ਤਾਂ ਬਾਈ ਮਿੱਟੀ ਭਰੀ ਆ, ਜਿਹੜਾ ਰਿਫਾਈਂਡ ਆਪਾਂ ਖਾਂਦੇ ਆ ਨਾ, ਉਹ ਮਿੱਟੀ ਭਰ ਕੇ ਲਿਆ ਹਲਦੀਆ ਤੋਂ।
ਹਾਂ ਹਾਂ, ਸਾਰੀ ਸਟੋਰੀ ਦੱਸ ਵੀ ਹੋਇਆ ਕਿਆ।
ਇੱਕ ਦਿਨ ਮੈਂ ਉਦੋਂ 5-6 ਤਰੀਕ ਨੂੰ ਗੱਡੀ ਭਰੀ ਮੇਰੀ।
ਹਾਂ
6 ਤਰੀਕ ਨੂੰ ਉਹਨੇ ਤਰਪਾਲ ਪਵਾ ਦੀ ਸ਼ਾਮ ਨੂੰ, ਕਹਿੰਦਾ ਤਰਪਾਲ ਪਾ ਰਹੇ।
ਹਾਂ ਹਾਂ
ਮੈਂ ਕਿਹਾ ਚਲ ਕੋਈ ਚੱਕਰ ਨਹੀਂ, ਪਾ ਲੈਂਦੇ ਆ।
ਹਾਂ
ਮੈਂ ਉਹਨੂੰ ਪਹਿਲਾਂ ਜਵਾਬ ਦੀ ਆਈ ਕੰਪਨੀ ਵਾਲਿਆਂ ਨੂੰ ਸਹੀ, ਮੈਂ ਕਿਹਾ ਬਾਈ ਮਿੱਟੀ ਗਰਮ ਆ, ਮੈਂ ਕਿਹਾ ਠੰਡੀ ਹੋ ਜਾਣ ਦੇ, ਨਹੀਂ ਆਪਾਂ ਬਾਹਰ ਜਾ ਕੇ ਪਾ ਲਾਂਗੇ।
ਹਾਂ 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 ਹਾਂ
ਕਹਿੰਦਾ ਨਹੀਂ, ਆਪਾਂ ਗੱਡੀ ਨਹੀਂ ਬਾਹਰ ਕੱਢਣ ਦੇਣੀ।
ਹਾਂ
ਚਲੋ ਜੀ, ਆਪਾਂ ਤਰਪਾਲ ਤਰਪੂਲ ਪਾ ਕੇ ਦਾਲ ਕੋਨੀ ਆ ਗਏ।
ਹਾਂ
ਉਹ ਖਜਾਨ ਬਾਬੂ ਦੀ ਨਾ ਇੱਕ ਗੱਡੀ ਐਕਸੀਡੈਂਟ ਹੋਈ, ਉਹ ਡਰਾਈਵਰ ਲੈ ਕੇ ਆਣਾ ਸੀ, ਯੂਪੀ ਦਾ ਡਰਾਈਵਰ ਸੀ ਉਹ।
ਹਾਂ ਹਾਂ
ਮੈਂ ਉੱਥੇ ਰਾਤੀ 10 ਕੁ ਵਜੇ ਖੜ ਗਿਆ, ਦਿਨੇ ਖੜੀ ਰਹੀ, ਸਾਰੀ ਰਾਤ ਖੜੀ ਰਹੀ ਗੱਡੀ, ਦਿਨੇ ਖੜੀ ਰਹੀ।
ਹਾਂ
ਸ਼ਾਮ ਨੂੰ ਮੈਂ ਚਲਿਆ, ਲਾਈਟਾਂ ਲੱਗਦੀ ਆਪਣਾ ਅੱਗ
ਹਾਂ, ਅੱਗ ਪੈ ਗਈ
ਅੱਗ ਪੈ ਗਈ,
ਭਾਈ। ਆ ਜਿਹੜੀ ਗੰਨੇ ਦੀ ਹਲਦੀ ਇਹਦੇ ਮਿੱਟੀ ਆਂਦੀ ਆ।
ਅੱਗ ਪੈ ਗਈ ਬਾ ਫਿਰ
ਆ ਗੱਡੀ ਖੜੀ ਆ ਇਹਦੀ, ਇਹ ਤਰਪਾਲਾਂ ਪਾ ਦੀਆਂ ਸੀਗੀਆਂ ਤੇ ਇਹਨੂੰ ਅੱਗ ਪੈ ਗਈ, ਮਤਲਬ ਧੂੰਆਂ ਉੱਠ ਗਿਆ ਦਾ ਉੱਪਰ ਪੂਰਾ।
ਮੈਂ ਕਹਿ ਰਿਹਾ ਉਹਦਾ ਪੁਲਿਸ ਵਾਲੇ ਆ ਗਏ ਉਧਰ ਦਾਲ ਕੋਨੀ।
ਹਾਂ ਹਾਂ
ਉਹ ਕਹਿੰਦਾ ਸਰਦਾਰ ਜੀ ਆਗ ਪਾ ਗਿਆ, ਆਗ ਪਾ ਗਿਆ।
ਹਾਂ
ਉਹ ਬੰਗਾਲੀ ਚ ਬੋਲਦੇ, ਆਪਾਂ ਨੂੰ ਕਿਹੜਾ ਸਮਝ ਆਉਂਦੇ ਆ।
ਹਾਂ
ਉਹ ਤਾਂ ਖਜਾਨ ਦਾ ਡਰਾਈਵਰ ਬੈਠੇ, ਉਹਨੇ ਬੰਗਾਲੀ ਚ ਕੀਤੀ ਗੱਲ, ਕਹਿੰਦਾ ਮਿੱਟੀ ਭਰੀ ਆ, ਕਹਿੰਦਾ ਗਰਮ ਹੈਗੀ। ਹਾਂ, ਫਿਰ ਉਹ ਅੱਗੇ ਆਪਾਂ ਜਦੋਂ ਜਿੱਥੇ ਪੁਲ ਦਾ ਕੰਮ ਨਹੀਂ ਲੱਗਿਆ ਦਾਲ ਕੋਨੀ, ਉਹਦੇ ਟੈਂਕਰ ਖੜਿਆ ਸੀ ਪਾਣੀ ਦਾ, ਉੱਥੇ ਬਾਲਟੀਆਂ ਦੇ ਦੇ ਕੇ ਫਿਰ ਪਾਣੀ ਮਾਰਿਆ ਇਹ ਆਪਾਂ ਨੇ।
ਹਾਂ ਹਾਂ
ਹਾਂ, ਫੇਰ ਆ ਕੇ ਅੱਗੇ ਮਾਰਿਆ ਬੋਰ ਉਹ ਵਰਧਮਾਨ ਸਰਦਾਰ ਦੇ ਹੋਟਲ ਦੇ, ਫੇਰ ਗਿੱਲੀ ਕੀਤੀ ਉਹ।
ਹਾਂ, ਅੱਛਾ। ਹਾਂ, ਤੇ ਭਾਈ ਦੇਖ ਕੇ ਭਰਿਆ ਕਰੋ ਇਹ ਮਿੱਟੀ ਜੀ ਵੀ, ਆਪਾਂ ਤਾਂ ਕਦੀ ਭਰੀ ਨਹੀਂ। ਇਹਨੇ ਪਹਿਲਾਂ ਵੀ ਭਰੀ ਐ ਤੂੰ?
ਦੂਜਾ ਚੱਕਰ ਆ ਯਾਰ।
ਦੂਜਾ ਚੱਕਰ।
ਪਹਿਲਾਂ ਠੰਡੇ, ਉਹ ਜਿਹੜੀ ਬੰਗਲਾਦੇਸ਼ ਤੋਂ ਆਉਂਦੀ ਹੈ ਨਾ ਅਟਾਰੀ ਤੋਂ, ਉਹ ਆਉਂਦੀ ਠੰਡੀ, ਉਹ ਚ ਕੋਈ ਚੱਕਰ ਨਹੀਂ।
ਹਾਂ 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 ਹਾਂ
ਜਿਹੜੀ ਹਲਦੀਆ ਤੋਂ ਆਉਂਦੀ ਹੈ ਨਾ, ਉਹ ਆਉਂਦੀ ਗਰਮ ਬਾਲੀ, ਉਹ ਤਾਂ ਗਰਮ ਹੀ ਭਰਦੇ ਆ।
ਹੂੰ ਹਾਂ ਹਾਂ।
ਮੈਂ ਤਾਂ ਧਵਾਈ ਜਾ ਗੱਡੀ ਤੋਂ ਜਾਂ ਖਾਲੀ ਹੋ ਗਈ ਨਾ।
ਲੈ ਭਾਈ, ਬੰਦਾ ਇੱਕ ਹੋਰ ਆ ਗਿਆ।
1200 ਰੁਪਏ ਲਏਗਾ, 1200 ਰੁਪਏ ਲਏਗਾ ਧੋਣੇ ਕੇ।
ਹੈਂ, ਕਿੱਥੇ?
ਮੈਂ ਜਾਂ ਫੈਕਟਰੀ ਆ
ਅੱਛਾ
ਉਤਰਦੀ ਨਹੀਂ ਆ, ਡੀਜ਼ਲ ਮਾਰਨਾ ਬੜਾ ਅੰਮਾ।
ਅੱਛਾ ਜੀ।
ਉਹ ਤੇਰੇ ਸਾਹਮਣੇ ਦਿਖ ਨਹੀਂ ਰਿਹਾ, ਹਾਲਾਤ ਦਿਖ ਨਹੀਂ ਰਿਹਾ ਗੱਡੀ ਦਾ।
ਯਾਰ ਹੁਣ ਆਪਾਂ ਨੇ ਚਾਹ ਪੀ ਆ, ਹੁਣ ਠੰਡਾ ਥੋੜੀ ਜਿਹੀ ਰੋਕ ਕੇ ਪੀ ਮੈਂ।
ਹਾਂ।
ਅੱਜ ਖਾਲੀ ਹੋ ਜਾ, ਅੱਜ ਤਾਂ ਨਹੀਂ ਖਾਲੀ ਹੁੰਦੀ।
ਜਾਂਦੇ ਸਰਦਾਰ ਖਾਲੀ ਹੋਣੀ ਗੱਡੀ।
ਫਿਰ ਚਲੇ ਜਾਈਏ, ਰੁਕ ਜਾ, ਆ ਜਾ। ਹਾਂ ਬਈ, ਠੀਕ ਠਾਕ ਆ?
ਕਹਿ ਲਈ। ਵਧੀਆ ਨੱਚ ਗਾ ਬਾਈ। ਵਧੀਆ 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 ਵਧੀਆ।
ਠੀਕ ਠਾਕ ਆ।
यो कार वाले ने देख के क्या करा।
ਚਲੋ। ਹਾਂ, ਰਗੜ ਦੀ।
कहना तो टंकी मौसी हो गया।
ਹਾਂ, ਉਸਕਾ ਤਾਂ ਫਿਰ ਖਾਸਾ ਨੁਕਸਾਨ ਹੋ ਗਿਆ ਹੋਣਾ।
ਆਹੋ, 40,000 रुपया हमारे पास नहीं ले गया।
ਹੈਂ, 40,000 ਰੁਪਏ ਲੈ ਗਿਆ ਕਹਿੰਦਾ।
ਉਹ ਕੀ ਕਹਾ?
ਉਹ ਬਾਈ ਜਿਹੜੇ ਸਵੇਰੇ ਮਿਲਣ ਆਏ ਤੇ ਟਰੈਕਟਰ ਤੇ, ਉਹ ਗੁਰਦੁਆਰਾ ਸਾਹਿਬ ਚੋਂ ਪ੍ਰਸ਼ਾਦ ਦੇ ਕੇ ਕਹਿੰਦੇ ਬਾਬਾ ਜੀ ਨੇ ਪ੍ਰਸ਼ਾਦ ਭੇਜਿਆ। ਤੇ ਹੁਣ ਹਰਮਨ ਵੀ ਆ ਰਿਹਾ ਦੁਬਾਰਾ, ਉਹ ਕਹਿੰਦਾ ਮੈਂ ਠੰਡਾ ਲਿਆਵਾਂ। ਮੈਂ ਕਿਹਾ ਮਿੱਤਰ ਠੰਡਾ ਵੀ ਪਿਆ, ਪ੍ਰਸ਼ਾਦ ਵੀ ਪਿਆ ਉਰੇ, ਮੈਂ ਕਿਹਾ ਰੋਟੀਆਂ ਵੀ ਪਈਆਂ, ਮੈਂ ਕਿਹਾ ਤੂੰ ਆ ਜਾ ਇੱਕਣੇ, ਕੋਈ ਦਿੱਕਤ ਨਹੀਂ। ਠੀਕ ਆ। ਤੇ ਇੱਧਰ ਆ, ਹਾਂ ਆ ਗਏ ਨਜ਼ਾਰੇ ਫੇਰ ਹੈਂ ਫੁੱਲ ਦੇਖ ਲਾ। ਆਰ ਫਿਰ ਐਨਕਾਂ ਵਾਲੇ ਬੜਾ ਰੰਗ ਲਾਲ ਕਰੀ ਫਿਰਦਾ ਹਾਂ।
ਧੁੱਪਾਂ ਫਿਰ
ਐਨਕਾਂ ਲੱਗ ਗਈਆਂ।
ਲੱਗ ਗਈਆਂ।
ਹੋਰ ਇੱਕ ਮੱਛੀ ਲੱਗੀ।
ਉਹ ਤੇਰਾ ਭਲਾ ਹੋ ਜੇ। ਲਓ ਜੀ ਮਿੱਤਰੋ, ਬਿਲਟੀਆਂ ਆ ਗਈਆਂ ਆਪਣੀ, ਆਪਾਂ ਨੇ ਜਾਣਾ ਰਾਜਧਾਨੀ ਚ ਕੁੰਬੜੇ। ਤੇ ਕਹਿੰਦੇ ਬਾਈ ਗੋਬਿੰਦਗੜ੍ਹ ਚ ਬਹੁਤ ਕੰਡੇ ਸੀਲ ਕਰਤੇ। ਗੁਰਿੰਦਰ ਬਾਈ ਵੀ ਕਹਿੰਦਾ ਤਾਂ ਮੈਨੂੰ 15 ਕੰਡੇ ਸੀਲ ਕਰਤੇ ਜਿਹੜੇ ਵਜਨ ਘਟਾਉਂਦੇ ਸੀਗੇ। ਆਹ ਦੇਖੋ, ਤੁਹਾਨੂੰ ਵੀਡੀਓ 'ਚ ਦਿਖਾ ਦਿੰਨੇ ਆ, ਰੁਕ ਜਾ। ਆਹ ਦੇਖੋ ਮੰਡੀ ਗੋਬਿੰਦਗੜ੍ਹ ਦੇ। ਆਹ ਤਾਂ ਯਾਰ ਕੋਈ ਸਾਡੇ ਨਾਮ ਨੂੰ ਲਾਜ ਲਵਾ ਰਿਹਾ ਤਾਂ ਦੱਸ।
ਰਵੈਣੀ ਵੀ ਕਰਤਾ, ਰਵੈਣੀ ਵੀ, ਭੰਗੂ ਵੀ, ਮਿੱਦਾਂ ਵੀ ਅੰਦਰਲੇ ਵੀ ਕਰਤੇ।
ਮੰਡੀ ਗੋਬਿੰਦਗੜ੍ਹ ਗੁੱਡਸ ਟਰਾਂਸਪੋਰਟ ਐਸੋਸੀਏਸ਼ਨ ਵੱਲੋਂ ਕੰਡਿਆਂ ਦੀ ਚੈਕਿੰਗ।
ਪਾ ਲਿਆ
ਆ ਕੰਡੇ ਚੈੱਕ ਹੋਏ ਆ ਬਾਈ। ਉਹ ਦੱਸ ਭੰਗੂ ਕੰਡਾ ਬੇਈਮਾਨੀ ਕਰਤਾ ਹੈ ਸਾਲਾ। ਤੇ ਹੁਣ ਚੱਲਦੇ ਆਂ ਭਗਵਤੀ ਕੰਡਾ ਕਰਾਉਣਾ।
ਨਹੀਂ ਕਰਦੇ 2 ਵਜੇ ਤੋਂ।
ਲਓ ਵੀ ਮਿੱਤਰੋ, ਚੱਲਦੇ ਆਂ ਆਪਾਂ ਹੁਣ। ਚੰਗਾ ਭਾਈ, ਮਿਲ ਕੇ ਅੱਛਾ ਲਗਾ ਤੁਮਕੋ ਸਬਕੋ, ਬਾਏ। ਤੇ ਆ ਗਿਆ, ਠੰਡਾ ਪੀ ਲੋ ਠੰਡਾ। ਲਓ ਵੀ ਮਿੱਤਰੋ, ਆਹ ਕੰਡਾ ਹੋਣਾ ਭਗਵਤੀ ਕੰਡਾ। ਤੇ ਆਪਾਂ ਪਤਾ ਕਰਿਆ ਬੰਦਿਆਂ ਤੋਂ, ਕਹਿੰਦੇ ਵੀ ਠੀਕ ਹੈ ਕੰਡਾ ਆਹ।
ਬਈ ਵਜਨ ਵੁਜਨ ਘਟਾਉਂਦਾ ਨਹੀਂ ਹੈਗਾ।
ਉਹ ਕਿਉਂਕਿ ਨਾਲ ਮੇਰੇ ਦੀ ਹੁਣੇ ਦਿੱਤੀ ਹੈ।
ਆਏ ਮਿੱਤਰੋ, ਵਜਨ ਆਇਆ 43,050।
ਬਸ ਠੀਕ ਆ।
ਹੋਰ ਠੀਕ ਠਾਕ?
ਵਧੀਆ ਵੀਰੇ, ਵਧੀਆ।
ਕਰਿਓ ਕੰਡਾ।
ਉਹ ਲਿਖਾਓ ਨੰਬਰ।
HR 37F।
ਅਜੇ ਕੱਲੇ ਸਟੋਰੀ ਦੇਖੀ ਦੀ ਮੁੰਡੇ ਦੀ।
ਅੱਛਾ,
HR
37 ਹੈ, 37 F 8007।
ਹਾਂ 8007।
43,050 ਆਇਆ ਬਾਈ ਵਜਨ ਆਪਣਾ। ਤੇ ਹੁਣ ਚੱਲਦੇ ਆ। ਕਿੱਧਰ ਜਾਣਾ ਬਾਈ?
ਬਾ ਮਗਰੇ ਲਾ ਲਓ ਵੀਰੇ, ਅੱਗੇ ਘੋੜਾ ਤੋਰੂੰਗਾ ਮੈਂ ਉਹਦੇ ਮਗਰ ਲਾ ਲਓ।
ਠੀਕ। ਲਓ ਵੀ ਮਿੱਤਰੋ, ਆਹ ਕੂੜੇ ਦਾ ਢੇਰ ਆ, ਘੋੜੇ ਦੇ ਪਿੱਛੇ ਪਿੱਛੇ ਜਾਣਾ ਆਪਾਂ ਨੇ। ਲਓ ਵੀ ਮਿੱਤਰੋ, ਗੱਡੀ ਲਾਤੀ ਆਪਾਂ ਨੇ ਅੰਦਰ ਤੇ ਹੁਣ ਰੱਸੇ ਤਰਪਾਲਾਂ ਖੋਲਦੇ ਆ। ਬੱਤੇ ਵੀ ਸਾਰੇ ਖੁੱਲਣਗੇ, ਸਿਰਫ ਲਾਸਟ ਵਾਲੇ ਨੂੰ ਛੱਡ ਕੇ, ਕਿਉਂਕਿ ਮੈਗਨੇਟ ਨਾਲ ਖਾਲੀ ਹੋਊਗੀ ਗੱਡੀ। ਤੇ ਸੀਲਾਂ ਸੂਲਾਂ ਸਭ ਕਹਿੰਦੇ ਖੋਲ ਦੋ, ਕੋਈ ਚੱਕਰ ਨਹੀਂ। ਉਹ ਕਹਿੰਦੇ ਖੋਲ ਦੋ ਸੀਲਾਂ। ਲਿਆਓ ਹੁਣ ਸੀਲਾਂ ਪੱਟਦੇ ਆ ਪਹਿਲਾਂ, ਜਿਹੜੀਆਂ ਆਹ ਲੱਗੀ ਵੀਆਂ ਨਾ, ਆਹ ਵਾਲੀਆਂ ਐਦਾਂ। ਆਹੋ, ਜੇ ਮੰਗੀਆਂ ਉਹਨਾਂ ਨੇ ਦਿਖਾ ਦਾਂਗੇ। ਲਓ ਮਿੱਤਰੋ, ਰੱਸਾ ਕਰਤਾ ਆਪਾਂ ਨੇ ਇਕੱਠਾ ਛੋਟੇ ਟੂਲ 'ਚ ਤੇ ਹੁਣ ਤਰਪਾਲ ਦੀ ਤਹਿ ਮਾਰ ਕੇ ਇੱਕ ਇਹਦੇ 'ਚ ਰੱਖ ਦਾਂਗੇ, ਜਿਹੜੀ ਰਬੜ ਵਾਲੀ ਆ ਉਹ ਇਹਦੇ 'ਚ ਰੱਖ ਦਾਂਗੇ। ਤੇ ਟੂਲ ਆਪਣਾ ਸਾਫ਼ ਪਿਆ ਐਨ। ਲਓ ਵੀ ਮਿੱਤਰੋ, ਰੱਸੇ ਤਰਪਾਲਾਂ ਆਪਾਂ ਨੇ ਖੋਲ ਤੇ ਹੁਣ ਕਰਦੇ ਹਾਂ ਆਪਾਂ ਪੇਟ ਪੂਜਾ। ਆ ਜਾਓ, ਰੋਟੀ ਖਾ ਲਓ। ਪਨੀਰ ਦੀ ਸਬਜ਼ੀ ਤੇ ਨਾਲ ਪਰੌਂਠੇ। ਇਹ ਬੇਬੀ HB 12। ਲਓ ਮਿੱਤਰੋ, ਗੱਡੀ ਲੱਗੀ ਆ ਖਾਲੀ ਹੋਣ ਤੇ ਉਰੇ ਨਵਾਂ ਹੀ ਰੂਲ, ਇਹ ਕਹਿੰਦੇ ਵੀ ਜਿੰਨਾ ਸਾਡੀ ਮੈਗਨੇਟ ਨੇ ਮਾਲ ਚੱਕ ਲਿਆ ਓਨਾ ਮਾਲ ਸਾਡਾ, ਜਿਹੜਾ ਬਚ ਗਿਆ ਕਹਿੰਦੇ ਆਪਣਾ ਲੈ ਕੇ ਜਾਓ। ਹੁਣੇ ਆਪਾਂ ਦਲਾਲ ਨੂੰ ਫੋਨ ਕਰਦੇ ਆਂ ਜਿਹਨੇ ਗੱਡੀ ਉਹ ਕਰੀ ਆ, ਭੇਜੀ ਆ, ਵੀ ਇਹ ਕਿਆ ਰੂਲ ਆ, ਕਿਉਂਕਿ ਆਪਣੇ ਤੋਂ ਪਹਿਲਾਂ ਜਿਹੜਾ ਘੋੜਾ ਖਾਲੀ ਹੋਇਆ ਨਾ ਇੱਥੇ, ਉਹਦੇ 'ਚ 10-15 ਕਿਲੋ ਮਾਲ ਬਚ ਗਿਆ ਹੋਣਾ ਥੱਲੇ, ਉਹ ਭੇਜਤਾ ਇਹਨਾਂ ਦਾ। ਵੀ ਅਸੀਂ ਕਿਆ ਇਹਨੂੰ ਘਰਾਂ ਤੇ ਲੈ ਕੇ ਆਏ ਆ ਸਾਲੇ ਨੂੰ। ਲਓ ਵੀ ਮਿੱਤਰੋ, 8 ਵੱਜ ਗਏ ਤੇ ਹੁਣ ਗੱਡੀ ਖਾਲੀ ਹੋਣ ਲੱਗੀ ਸੀਗੀ। ਅੱਧੀ ਤੋਂ ਜ਼ਿਆਦਾ ਖਾਲੀ, ਅੱਧੀ ਤੋਂ ਜ਼ਿਆਦਾ ਖਾਲੀ ਹੋ ਗਈ। ਇਹ ਮੈਗਨੇਟ ਨਾਲ ਉਹ ਕਰਕੇ ਵਿੱਚ ਉੱਧਰ ਸਿੱਟਦੇ ਆ ਉਹਦੇ 'ਚ। ਉਹ ਹੁਣ ਦਿਖਾਊਂਗਾ ਤੁਹਾਨੂੰ ਵੀ ਮੈਗਨੇਟ ਨਾਲ ਕਿਵੇਂ ਗੱਡੀ ਖਾਲੀ ਹੁੰਦੀ ਆ। ਦੇਖੋ, ਮੈਗਨੇਟ ਗਿਆ ਗੱਡੀ ਦੇ ਵਿੱਚ। ਉਹ ਚਿਮੜ ਗਿਆ ਸਾਰਾ ਉਹਨੂੰ। ਆ ਸਾਰਾ ਉਹ ਆ ਜਿਹੜੀ ਗਿੱਟੀ ਆ, ਆਹ ਉੱਧਰ ਲੈ ਗਿਆ, ਉਹਦੇ 'ਚ ਪਾਊਗਾ ਮੈਨੂੰ ਲੱਗਦਾ। ਉਹ ਆ ਇਹੋ ਜਿਹਾ ਰੱਖਿਆ ਵਾ ਉੱਧਰ ਪਰਲੇ ਪਾਸੇ, ਉਹਦੇ 'ਚ ਪਾ ਕੇ। ਆ ਦੇਖੋ, ਇੱਧਰ ਆਇਆ ਨਾ ਜਿਹੜਾ ਆਹ, ਨਹੀਂ ਸੱਚ, ਉਹ ਦੋਏ ਭਰ ਕੇ ਲੈ ਕੇ ਜਾਂਦੇ ਆ ਉੱਧਰ। ਰਵਿੰਦਰ ਬਾਈ ਦਾ ਫੋਨ ਆ ਗਿਆ, ਸੁਣੀਏ ਨਾ, ਪੁੱਛੀਏ ਕੰਡਾ ਕਿੰਨੇ ਵਜੇ ਤੱਕ ਹੁੰਦਾ। ਹਾਂ ਬਾਈ, ਦੋ ਗੱਡੀਆਂ ਜਾ ਰਹੀਆਂ ਮਾਲ ਲੈ ਲੈ ਕੇ, ਤੇ ਸਾਨੂੰ ਤਾਂ ਲੱਗ ਰਿਹਾ ਬਾਈ ਗੱਡੀ ਵੀ ਸਵੇਰੇ ਹੀ ਨਿਕਲੂਗੀ, ਕਿਉਂਕਿ ਕੰਡੇ ਬਾਈ ਦਾ ਫੋਨ ਆਇਆ ਰਵਿੰਦਰ ਦਾ, ਉਹ ਕਹਿੰਦਾ ਯਾਰ ਮੈਂ ਤਾਂ ਸਪੈਸ਼ਲ ਆ ਵੀ ਜਾਊਂਗਾ, ਵੀ ਤੇਰੀ ਗੱਡੀ ਇਹਨਾਂ ਨੇ ਹੀ ਨਹੀਂ ਕੱਢਣੀ ਫੈਕਟਰੀ ਵਾਲਿਆਂ ਨੇ, ਵੀ 7 ਵਜੇ ਤੋਂ ਬਾਅਦ ਗੱਡੀ ਨਹੀਂ ਕੱਢਦੇ ਇਹ, ਖਾਲੀ ਹੋਈ ਵੀ 8 ਵਜੇ ਤੋਂ ਬਾਅਦ। ਤੇ ਹੁਣ ਟਾਈਮ ਹੋ ਰਿਹਾ 9 ਵੱਜਣੇ ਵਾਲੇ ਹੋ ਰਹੇ ਆ। ਚਲੋ ਦੇਖਦੇ ਆ, ਨਹੀਂ ਫਿਰ ਉੱਥੇ ਕੰਡੇ ਤੇ ਲਾਵਾਂਗੇ ਤੇ ਸੌਂ ਜਾਂਗੇ। ਸਵੇਰੇ ਉੱਠ ਕੇ ਕੰਡਾ ਕਰਾ ਕੇ ਭਾੜਾ ਭੂੜਾ ਲੈ ਕੇ ਆਪਣਾ ਚਲੇ ਜਾਵਾਂਗੇ।
ਲਓ ਵੀ ਮਿੱਤਰੋ, ਗੱਡੀ ਨਿਕਲੂਗੀ ਸਵੇਰੇ, ਹੁਣ ਉਹਦਾ ਕੋਈ ਦੇਖਦਾ ਨਹੀਂ ਗਾਰਡ ਗੂਡ। ਤੇ ਹੁਣ ਰੋਟੀਆਂ ਖਾ ਕੇ
ਸੌਂਦੇ ਹਾਂ ਅਸੀਂ, ਗੁੱਡ ਨਾਈਟ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਬਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਬਲੌਗ 'ਚ, ਜਦ ਤੱਕ ਰੱਬ ਰਾਖਾ।